ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ ਟੀਵੀ ਪੰਜਾਬ ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਅਹਿਮ ਫੈਸਲਾ ਜਿਹੜਾ ਉਹ ਸੁਣਾਇਆ ਗਿਆ ਉੱਨੀ ਸੌ ਚੁਰਾਸੀ ਸਿੱਖ ਨਸਲਕੁਸ਼ੀ ਦੇ ਮਾਮਲੇ ਦੇ ਵਿੱਚ। ਪਿਛਲੇ ਲੰਬੇ ਸਮੇਂ ਤੋਂ ਰਿੜਕਿਆ ਜਾ ਰਿਹਾ ਸੀ ਇਸ ਮਾਮਲੇ ਨੂੰ, ਲਗਭਗ ਚੌਂਤੀ ਸਾਲਾਂ ਤੋਂ ਇਨਸਾਫ ਦੀ ਉਡੀਕ ਲਾਈ ਬੈਠੀਆਂ ਹਜ਼ਾਰਾਂ ਲੱਖਾਂ ਅੱਖਾਂ ਅੱਜ ਕੁਝ ਨਮ ਵੀ ਹੋਈਆਂ ਨੇ ਤੇ ਬਹੁਤ ਸਾਰੀਆਂ ਉਡੀਕਾਂ ਅਜੇ ਵੀ ਬਾਕੀ ਨੇ ਕਿ ਬਾਕੀ ਦੋਸ਼ੀਆਂ ਨੂੰ ਸਜ਼ਾਵਾਂ ਕਦੋਂ ਮਿਲਣਗੀਆਂ, ਕਿਉਂਕਿ ਅੱਜ ਕੋਰਟ ਦੇ ਵੱਲੋਂ sajjan kumar ਨੂੰ ਤੇ ਤਿੰਨ ਹੋਰਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ, ਜਦਕਿ ਦੋ ਦੋਸ਼ੀਆਂ ਨੂੰ ਦਸ ਦਸ ਸਾਲ ਦੀ ਜਿਹੜੀ ਆ ਉਹ ਸਜ਼ਾ ਸੁਣਾਈ ਗਈ ਹੈ। ਇਸ ਫੈਸਲੇ ਤੋਂ ਬਾਅਦ ਬਹੁਤ ਸਾਰੇ ਪਰਿਵਾਰ ਸੰਤੁਸ਼ਟ ਮਹਿਸੂਸ ਕਰ ਰਹੇ ਆ ਤੇ ਬਹੁਤ ਸਾਰੇ ਪਰਿਵਾਰ ਇਹੋ ਜਿਹੇ ਆ ਜਿਨ੍ਹਾਂ ਦੇ ਜ਼ਖਮ ਦੁਬਾਰਾ ਫਿਰ ਹਰੇ ਹੁੰਦੇ ਨਜ਼ਰ ਆ ਰਹੇ ਆ। ਬਹੁਤਾ ਸਮਾਂ ਨਹੀਂ ਹੋਇਆ, ਅਜੇ ਕੁਝ ਦਿਨ ਪਹਿਲਾਂ ਹੀ ਦਿੱਲੀ ਹਾਈ ਕੋਰਟ ਦੇ ਵਿੱਚ ਮਾਮਲਾ ਸਾਹਮਣੇ ਆਇਆ ਸੀਗਾ ਹਰਦੇਵ ਸਿੰਘ ਤੇ ਉਹਨਾਂ ਦੇ ਪਰਿਵਾਰ ਨੂੰ ਕਤਲ ਕੀਤੇ ਜਾਣ ਦਾ। ਉਸ ਮਾਮਲੇ ਦੇ ਵਿੱਚ ਵੀ ਦੋ ਦੋਸ਼ੀਆਂ ਨੂੰ ਜਿਹੜਾ ਆ ਉਹ ਇੱਕ ਨੂੰ ਉਮਰ ਕੈਦ ਤੇ ਇੱਕ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਸੀਗੀ। ਸੋ ਉਸ ਪਰਿਵਾਰ ਦੇ ਕੁਝ ਮੈਂਬਰ ਸਾਡੇ ਨਾਲ ਮੌਜੂਦ ਨੇ। ਹਰਦੇਵ ਸਿੰਘ ਹੋਰਾਂ ਦੇ ਭਰਾ ਸੰਤੋਖ ਸਿੰਘ ਹੋਰੀ ਸਾਡੇ ਨਾਲ ਮੌਜੂਦ ਨੇ। ਸੰਤੋਖ ਸਿੰਘ ਜੀ, sajjan kumar ਹੋਰਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਏ ਜਾਣ ਦਾ ਜਿਹੜਾ ਉਹ ਫੈਸਲਾ ਸਾਹਮਣੇ ਆਇਆ ਹੈ, ਕੀ ਕਹਿਣਾ ਆ? ਸੰਤੁਸ਼ਟੀ ਹੋ ਰਹੀ ਹੈ, ਦੋਸ਼ੀਆਂ ਨੂੰ ਸਜ਼ਾਵਾਂ ਮਿਲ ਰਹੀਆਂ ਨੇ, ਪਹਿਲਾਂ ਤੁਹਾਡੇ ਮਾਮਲੇ ਦੇ ਵਿੱਚ ਵੀ ਤੇ ਹੁਣ ਇਹ sajjan kumar ਤੇ ਬਾਕੀ ਦੋਸ਼ੀਆਂ ਨੂੰ ਸਜ਼ਾਵਾਂ ਮਿਲ ਰਹੀਆਂ ਨੇ, ਥੋੜ੍ਹਾ ਜਿਹਾ ਇਨਸਾਫ ਮਿਲਣ ਦੀ ਸ਼ੁਰੂਆਤ ਹੁੰਦੀ ਨਜ਼ਰ ਆ ਰਹੀ ਹੈ, ਆਸ ਦੀ ਕਿਰਨ ਦਿਸ ਰਹੀ ਹੈ?
ਹਾਂਜੀ, ਮੈਂ ਸੰਤੋਖ ਸਿੰਘ, ਸੁਪੁੱਤਰ ਸੋਹਣ ਸਿੰਘ, ਪਿੰਡ ਡਰੋਲੀ ਕਲਾਂ, ਜ਼ਿਲ੍ਹਾ ਜਲੰਧਰ, ਪੰਜਾਬ। ਅਸੀਂ ਮਹਿਪਾਲਪੁਰ ਵਿੱਚ ਰਹਿ ਰਹੇ ਸੀ। ਉੱਥੇ ਸਾਡੇ ਬ੍ਰਦਰ ਨੂੰ ਉੱਨੀ ਸੌ ਚੁਰਾਸੀ ਵਿੱਚ ਸਾਡਾ ਜੋ ਕਾਰੋਬਾਰ ਸੀ ਸਾਰਾ ਨਸ਼ਟ ਕਰਤਾ, ਅੱਗ ਲਾ ਕੇ ਜਲਾ ਦਿੱਤਾ, ਲੁੱਟਿਆ ਗਿਆ ਅਤੇ ਅੱਗ ਦੀ ਭੇਟ ਚਾੜ੍ਹਤਾ। ਸਾਡੇ ਭਰਾ ਨੂੰ ਹਰਦੇਵ ਸਿੰਘ ਨੂੰ, ਨਾਲ ਗਾਹਕ ਸੀਗਾ ਅਵਤਾਰ ਸਿੰਘ ਨੂੰ ਮੌਤ ਦੇ ਘਾਟ ਉਤਾਰਤਾ ਗਿਆ। ਅਤੇ ਸੰਗਤ ਸਿੰਘ ਅਤੇ ਕੁਲਦੀਪ ਸਿੰਘ ਅਤੇ ਸੁਰਜੀਤ ਸਿੰਘ, ਸੰਗਤ ਸਿੰਘ ਅਤੇ ਕੁਲਦੀਪ ਸਿੰਘ ਮੇਰੇ ਦੋ ਭਰਾ ਸਨ ਅਤੇ ਸੁਰਜੀਤ ਸਿੰਘ ਗਾਹਕ ਸੀ ਅਤੇ ਇਹ ਬਹੁਤ ਜ਼ਿਆਦਾ ਫੱਟੜ ਹੋ ਗਏ ਸਨ। ਉਸ ਦੇ ਨਾਲ ਹੀ ਮੈਂ ਉਸ ਦਿਨ ਇੱਕ ਦਿਨ ਪਹਿਲਾਂ ਹੀ ਇਹਨਾਂ ਦੇ ਕੋਲੋਂ ਅਸੀਂ ਕੈਂਟ ਜਾਂਦੇ, ਕੈਂਟ ਗੁਰਦੁਆਰਾ ਗਏ ਹਾਂ। ਇਹਨਾਂ ਕੋਲੋਂ ਤਾਂ ਤਕਰੀਬਨ ਦਸ ਪੰਦਰਾਂ ਦਿਨ ਪਹਿਲਾਂ ਚਲਾ ਗਿਆ ਸੀ ਪਾਲਮ। ਉਸ ਤੋਂ ਬਾਅਦ ਗੁਰਦੁਆਰਾ ਕੈਂਟ ਸਦਰ ਬਾਜ਼ਾਰ 'ਚ ਇੱਕ ਦਿਨ ਪਹਿਲਾਂ ਹੀ ਆਇਆ ਇਕੱਤੀ ਤਰੀਕ ਨੂੰ। ਉੱਥੇ ਅੱਗ ਦੀ ਲਪੇਟ ਦੇ ਵਿੱਚ ਮੇਰਾ ਬੱਚਾ ਢਾਈ ਸਾਲ ਦਾ, ਉਹ ਵੀ ਅੱਗ ਦੀ ਲਪੇਟ ਵਿੱਚ ਆ ਗਿਆ, ਜਿਹਦੀ ਬੋਡੀ ਪਿੱਛੇ ਪੂਰੀ ਅੱਗ ਲੱਗ ਗਈ। ਨਾਇਲਨ ਦਾ ਸੂਟ ਪਹਿਨਿਆ ਹੋਇਆ ਸੀਗਾ ਅਤੇ ਉਹ ਅੱਗ ਦੀ ਲਪੇਟ ਚੜ੍ਹ ਗਿਆ, ਜਿਹਦਾ ਇਲਾਜ ਮੈਨੂੰ ਕਰਾਉਣ ਨੂੰ ਛੇ ਮਹੀਨੇ ਤੱਕ ਜਦੋ ਜਹਿਦ ਕਰਨੀ ਪਈ। ਗੁਰਦਿਆ ਡਾਕਟਰ ਗੁਰਦਿਆਲ ਸਿੰਘ ਨੇ ਉਹਦਾ ਇਲਾਜ ਕੀਤਾ। ਰਹੀ ਸ ਗੱਲ ਹੁਣ ਇਹ ਸਜ਼ਾ ਦੀ, Sajjan Kumar ਅਤੇ ਉਹਦੇ ਨਾਲ ਦੇ ਜਿਹੜੇ ਸਾਥੀ ਹੈ, ਉਹਨਾਂ ਨੂੰ ਜੋ ਸਜ਼ਾ ਸੁਣਾਈ ਗਈ ਹੈ ਇਸ ਟਾਈਮ, ਮੈਂ ਤਾਂ ਇਹ ਚਾਹੁੰਦਾ ਸੀਗਾ ਵੀ ਇਹ ਮਲਮ ਤਾਂ ਜ਼ਰੂਰ ਲੱਗੀ ਹੈ, ਪਰ ਮਨ ਨੂੰ ਤਸੱਲੀ ਨਹੀਂ ਹੋਈ। ਇਹਨਾਂ ਨੂੰ ਜਿਹੜੀ ਉਮਰ ਕੈਦ ਦੀ ਹੋਈ ਹੈ, ਇਹਨਾਂ ਤੋਂ ਫਾਂਸੀ ਹੋਣੀ ਚਾਹੀਦੀ ਸੀਗੀ। ਅਸੀਂ ਤਾਂ ਇਹ ਫਾਂਸੀ ਦੀ ਉਡੀਕ ਕਰ ਰਹੇ ਸਨ ਇਹਨਾਂ ਤੋਂ ਵੀ ਇਹ ਫਾਂਸੀ ਦੀ ਸਜ਼ਾ 'ਤੇ ਇਹ ਫਾਂਸੀ 'ਤੇ ਲਟਕਾਉਣਾ ਚਾਹੀਦਾ ਇਹਨਾਂ ਨੂੰ। ਮਗਰ ਮਗਰ ਚਲੋ ਜੱਜ ਸਾਹਿਬ ਨੇ ਜੋ ਉਮਰ ਕੈਦ ਸੁਣਾਈ ਹੈ ਅਤੇ ਕਿ ਆਪਣੇ ਦੋ ਤਿੰਨ ਨੂੰ ਆਪਣੇ ਦਸ ਦਸ ਸਾਲ ਦੀ ਕੈਦ ਸੁਣਾਈ ਹੈ, ਅਤੇ ਇਹਦੇ ਵਿੱਚ ਇੱਕ ਜ਼ਖਮਾਂ ਦੇ ਉੱਪਰ ਮਲਮ ਜ਼ਰੂਰ ਲੱਗ ਗਈ ਹੈ। ਅਤੇ ਮੈਂ ਉਮੀਦ ਕਰਦਾ ਜੇ ਆਉਣ ਵਾਲੇ ਜੋ ਫੈਸਲੇ ਹੈ ਅਤੇ ਉਹਨਾਂ ਦੇ ਉੱਪਰ ਵੀ ਇਸੇ ਤਰ੍ਹਾਂ ਹੀ ਇਹ ਮਲਮ ਦਾ ਕੰਮ ਕਰਨਗੇ। ਅਤੇ ਮੈਂ ਉਹਨਾਂ ਜੱਜ ਸਾਹਿਬ ਦਾ ਬਹੁਤ ਬਹੁਤ ਧੰਨਵਾਦੀ ਹਾਂ, ਔਰ ਜਿਹੜੇ ਆਪਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਿੱਲੀ ਵਾਲੇ ਹੈ, ਦਿੱਲੀ ਵਾਲੇ ਲੀਗਲ ਸੈੱਲ ਦੇ ਜੋ ਚੇਅਰਮੈਨ ਹੈ ਜਸਪਾ ਜਸਵਿੰਦਰ ਸਿੰਘ ਜੌਲੀ ਅਤੇ ਮਨ ਮਨਜੀਤ ਸਿੰਘ ਜੀ ਕੇ, ਉਹਨਾਂ ਦਾ ਮੈਂ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ। ਅਤੇ ਜਿਹੜੇ ਫੂਲਕਾ ਸਾਹਿਬ, ਐਚ ਐਸ ਫੂਲਕਾ, ਜਿਨ੍ਹਾਂ ਨੇ ਕੇਸ ਲੜਿਆ, sajjan kumar ਸਾਹਿਬ ਦਾ ਕੇਸ ਲੜਿਆ ਔਰ ਹਰਦੇਵ ਸਿੰਘ ਦਾ ਵੀ ਕੇਸ ਲੜਿਆ ਸੀ, ਗੁਰਬਖਸ਼ ਸਿੰਘ ਅਤੇ ਫੂਲਕਾ ਫੂਲਕਾ ਸਿੰਘ ਨੇ, ਜੀ ਐਚ ਐਸ ਫੂਲਕਾ ਜੀ ਨੇ, ਅਤੇ ਇਹਨਾਂ ਨੇ ਦੋਨਾਂ ਨੇ ਰਲ ਕੇ ਕੇਸ ਲੜਿਆ ਸੀ ਅਤੇ ਉਹਨਾਂ ਨੂੰ ਇੱਕ ਨੂੰ ਫਾਂਸੀ ਦੀ ਸਜ਼ਾ, ਇੱਕ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ।
ਜੀ। ਅੱਛਾ, ਇੱਕ ਇੱਕ ਚੀਜ਼ ਹੋਰ ਵੀ ਹੈ, ਕਿਉਂਕਿ ਇਹ sajjan kumar ਹੋਰਾਂ ਨੂੰ ਤੇ ਉਹਨਾਂ ਦੇ ਸਾਥੀਆਂ ਨੂੰ ਜਿਹੜੀ ਸਜ਼ਾ ਸੁਣਾਈ ਗਈ ਹੈ, ਉਹ ਇੱਕ ਪਰਿਵਾਰ ਦੇ ਪੰਜ ਜੀਆਂ ਦੇ ਕਤਲ ਦੇ ਮਾਮਲੇ ਦੇ ਵਿੱਚ ਜਿਹੜੀ ਆ, ਜੋ ਉਸ ਸਮੇਂ ਘਟਨਾਕ੍ਰਮ ਵਾਪਰਿਆ ਸੀਗਾ, ਪੰਜ ਜੀਆਂ ਦੇ ਕਤਲ ਦੇ ਮਾਮਲੇ ਦੇ ਵਿੱਚ ਸਜ਼ਾ ਸੁਣਾਈ ਗਈ ਹੈ। ਪਰ ਦਿੱਲੀ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਿੱਖਾਂ ਦਾ ਕਤਲ ਕੀਤਾ ਗਿਆ ਸੀਗਾ। ਲੱਗਦਾ ਹੈ ਕਿ ਸਿਰਫ ਪੰਜ ਕਤਲ ਕੇਸਾਂ ਦੇ ਵਿੱਚ ਹੀ ਸਜ਼ਾ ਸੁਣਾ ਦਿੱਤੀ ਗਈ ਹੈ ਤੇ ਬਾਕੀਆਂ ਨੂੰ ਅਜੇ ਇਗਨੋਰ ਕਰ ਦਿੱਤਾ, ਕਿਉਂਕਿ ਜੋ ਉਸ ਸਮੇਂ ਵਾਪਰਿਆ ਸੀ ਉਹ ਤਾਂ ਬਹੁਤ ਜ਼ਿਆਦਾ ਹੀ ਦੁਖਦਾਈ ਨਜ਼ਰ ਆ ਰਿਹਾ ਸੀਗਾ।
ਇਹ ਜੋ ਕੇਸ ਪੰਜਾਂ ਨੂੰ ਇਸ ਕੇਸਾਂ ਦੇ ਵਿੱਚ ਸਜ਼ਾ ਸੁਣਾਈ ਗਈ ਹੈ, ਦਿੱਲੀ ਦੇ ਵਿੱਚ ਸਿਰਫ ਦਿੱਲੀ ਦਿੱਲੀ ਦੇ ਅੰਦਰ ਪੰਜ ਹਜ਼ਾਰ ਦਾ ਕਤਲ ਹੋਇਆ, ਪੰਜ ਹਜ਼ਾਰ ਦਾ ਕਤਲ ਹੋਇਆ ਅਤੇ ਪੰਜ ਹਜ਼ਾਰਾਂ ਦੇ ਵਿੱਚੋਂ ਦਿੱਲੀ ਗੌਰਮੈਂਟ ਨੇ ਸਿਰਫ ਤਿੰਨ ਹਜ਼ਾਰ ਦੀ ਐਂਟਰੀ ਪਾਈ ਗਈ ਹੈ।
ਜੀ।
ਉਸ ਤੋਂ ਬਾਅਦ ਜੋ ਜਿਨ੍ਹਾਂ ਦੇ ਇਹ ਕਤਲ ਹੋਏ ਆ, ਉਹਨਾਂ ਪਰਿਵਾਰਾਂ ਨੂੰ ਇੰਨਾ ਡਰਾਇਆ ਧਮਕਾਇਆ ਗਿਆ, ਕੇਵਲ ਪੰਜ ਹਜ਼ਾਰ ਦੇ ਵਿੱਚੋਂ ਅੱਠ ਸੌ ਕੁਛ ਕੋਈ ਛੱਬੀ ਮੈਂਬਰ ਜਿਨ੍ਹਾਂ ਨੇ ਉੱਥੇ ਦਰਖਾਸਤ ਦਿੱਤੀ ਹੈ, ਆਪਣੇ ਐਫ ਆਈ ਆਰ ਨੋਟ ਕਰਾਈ ਹੈ, ਲਿਖੀ ਗਈ ਹੈ ਜਿਨ੍ਹਾਂ ਦੀ, ਬਾਕੀ ਸਾਰਿਆਂ ਨੂੰ ਡਰਾ ਧਮਕਾ ਕੇ ਪਿੱਛੇ ਦੌੜਾਤਾ ਗਿਆ।
ਜੀ ਜੀ ਜੀ। ਹੂੰ।
ਜੋ ਸਾਡਾ ਕੇਸ ਵੀ ਸੀਗਾ ਹਰਦੇਵ ਸਿੰਘ ਦਾ, ਅਤੇ ਉਸ ਕੇਸ ਨੂੰ ਵੀ ਉਸ ਵਕਤ ਐਫ ਆਰ ਆਈ ਨਹੀਂ ਕੀਤੀ ਗਈ।
ਜੀ।
ਉਹ ਕੇਸ ਜਾ ਕੇ ਨਾਈਨਟੀ ਥ੍ਰੀ ਦੇ ਵਿੱਚ ਐਫ ਆਈ ਆਰ ਹੁੰਦਾ, ਇਹ ਹਿਸਾਬ ਲਾ ਲਓ,
ਜੀ, ਲਗਭਗ ਨੌ ਦਸ ਸਾਲ ਬਾਅਦ ਜਾ ਕੇ।
ਲਗਭਗ ਜਾ ਕੇ ਨੌ ਦਸ ਸਾਲ ਬਾਅਦ ਜਾ ਕੇ ਉਹਦੀ ਐਫ ਆਈ ਆਰ ਲਿਖੀ ਜਾਂਦੀ ਹੈ। ਔਰ ਜਦ ਕਿ ਮੈਂ ਗਿਆਰਾਂ ਕਮਿਸ਼ਨਾਂ ਦਾ ਸਾਹਮਣਾ ਕੀਤਾ, ਪੰਜ ਵਾਰੀ ਮੈਂ ਕੇਸ ਹਰਿਆ, ਛੇਵੀਂ ਵਾਰੀ ਜਾ ਕੇ ਅਤੇ ਮੈਂ ਉੱਥੇ ਆਪਣੇ ਇਹਨਾਂ ਦੇ ਮਨਜੀਤ ਸਿੰਘ ਜੀ ਕੇ ਅਤੇ ਅਤੇ ਜਸਵਿੰਦਰ ਸਿੰਘ ਜੌਲੀ, ਇਹਨਾਂ ਨੇ ਮੇਰੀ ਮਦਦ ਕੀਤੀ, ਰਕਾਬਗੰਜ ਗੁਰਦੁਆਰਾ ਸਾਹਿਬ ਦੀ ਕਮੇਟੀ ਨੇ ਮਦਦ ਕੀਤੀ ਅਤੇ ਮੈਨੂੰ ਐਡਵੋਕੇਟ ਗੁਰਬਖਸ਼ ਸਿੰਘ ਇਹ ਦਿੱਤੇ ਹੈ ਅਤੇ ਨਾਲ ਐਚ ਐਸ ਫੂਲਕਾ ਸਾਹਿਬ ਨੇ ਮਦਦ ਕੀਤੀ ਹੈ। ਤਦ ਜਾ ਕੇ ਅਸੀਂ ਇੱਥੇ ਤੱਕ ਪਹੁੰਚੇ। ਇੱਕ ਨੂੰ ਫਾਂਸੀ ਸਜ਼ਾ, ਇੱਕ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ।
ਮੈਂ ਤੁਹਾਡੇ ਵਾਲੇ ਕੇਸ ਤੇ ਵੀ ਆਉਣਾ, ਕਿਉਂਕਿ ਅਜੇ ਉਸ ਕੇਸ ਦੀ ਵੀ ਕੀ ਥੋੜ੍ਹੀ ਜਿਹੀ ਅੱਗੇ ਲੰਬਾ ਹੋਰ ਖਿੱਚ ਦਿੱਤਾ ਗਿਆ, ਪਟੀਸ਼ਨ ਪਾ ਦਿੱਤੀ ਗਈ ਹੈ ਜਿਨ੍ਹਾਂ ਨੂੰ ਸਜ਼ਾ ਸੁਣਾਈ ਗਈ ਸੀਗੀ। ਪਰ ਇੱਕ ਗੱਲ ਜ਼ਰੂਰ ਕਰਨੀ ਬਣਦੀ ਇੱਥੇ, sajjan kumar ਹੋਰਾਂ ਨੇ ਜਿਹੜੀ ਆਪਣੀ ਹੁਣ ਤੱਕ ਦੀ ਉਮਰ ਦੇ ਵਿੱਚ ਸੁੱਖ ਸੁਵਿਧਾਵਾਂ ਮਾਣ ਲਈਆਂ ਨੇ, ਜਿਹੜੇ ਅਹੁਦੇ ਮਾਣ ਲਏ ਨੇ ਸਿਆਸੀ ਤੌਰ ਤੇ ਵੀ, ਸਮਾਜਿਕ ਤੌਰ ਤੇ ਵੀ, ਤੇ ਹੁਣ ਇਸ ਉਮਰ ਦੇ ਵਿੱਚ ਜਿਹੜੀ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ, ਲੱਗਦਾ ਹੈ ਕਿ ਉਮਰ ਤਾਂ ਤਕਰੀਬਨ ਜਿਹੜੀ ਆ ਉਹ ਬਹੁਤੀ ਉਹਨਾਂ ਨੇ ਚੰਗੀ ਗੁਜ਼ਾਰ ਹੀ ਲਈ ਹੈ ਤੇ ਹੁਣ ਬਹੁਤ ਥੋੜ੍ਹਾ ਸਮਾਂ ਉਹਨਾਂ ਨੂੰ ਸਜ਼ਾ ਕੱਟਣੀ ਪੈਗੀ।
ਇਹ ਤਾਂ ਬਹੁਤ, ਇਹ ਤਾਂ ਹਾਸੋਹੀਣਾ ਹੀ ਹੈ। ਉਮਰ ਤਾਂ ਸਾਰੀ ਐਸ਼ੋ ਆਰਾਮ ਦੀ ਉਹਨਾਂ ਨੇ ਪੂਰੀ ਕੱਟ ਲਈ ਹੈ, ਬਾਕੀ ਉਹਨਾਂ ਦਾ ਬਚਿਆ ਕੀ ਹੈ? ਬਚਿਆ ਤਾਂ ਜਿੱਦਾਂ ਹੁਣ ਉੱਪਰਲਾ folk ਹੁੰਦਾ, ਉਮਰ ਦਾ folk ਬਾਕੀ ਬਚਿਆ ਆ। ਅਤੇ ਮੈਂ ਤਾਂ ਚਾਹੁੰਦਾ ਸੀ ਵੀ ਇਹਨਾਂ ਨੂੰ ਫਾਂਸੀ ਦੀ ਸਜ਼ਾ ਹੀ ਹੁੰਦੀ ਅਤੇ ਇਹਦਾ ਨਿਬੇੜਾ ਹੋ ਜਾਂਦਾ, ਤਾਂ ਕਮ ਸੇ ਕਮ ਬਾਕੀਆਂ ਨੂੰ ਵੀ ਨਸੀਹਤ ਆ ਜਾਂਦੀ। ਅਤੇ ਇਹ ਤਾਂ ਹੁਣ ਜਿਹੜੀ ਉਮਰ ਕੈਦ ਹੈ, ਉਮਰ ਕੈਦ ਦੇ ਵਿੱਚ ਫਿਰ ਇੱਕ ਵਾਰੀ ਕੋਈ ਪਟੀਸ਼ਨ ਪਾਏਗਾ ਜਾਂ ਕੁਛ ਕਰੇਗਾ ਅਤੇ ਹੁਣ ਕਰਨਾ ਹੀ ਜ਼ਰੂਰ ਹੈ, ਅਤੇ ਉਹਦੇ ਵਿੱਚੋਂ ਫਿਰ ਇਹ ਹੋਰ ਖਿੱਚ ਲੈਣਾ ਆ ਅਤੇ ਉਮਰ ਸਾਲ ਖੰਡ ਇਹਦਾ ਫਿਰ ਵੱਧ ਜਾਣਾ। ਅਤੇ ਮੈਂ ਤਾਂ ਇਹ ਚਾਹੁੰਦਾ ਸੀ ਇਹਨੂੰ ਉਮਰ ਉਮਰ ਕੈਦ ਦੀ ਬਜਾਏ ਫਾਂਸੀ ਦੀ ਸਜ਼ਾ ਹੁੰਦੀ ਤਾਂ ਬਹੁਤ ਵਧੀਆ ਸੀ।
ਅਜੇ ਵੀ ਜਗਦੀਸ਼ ਟਾਈਟਲਰ ਵਰਗੇ ਜਿਹੜੇ ਆਰੋਪੀ ਆ ਇਹਨਾਂ ਦੰਗਿਆਂ ਦੇ ਵਿੱਚ, ਜਿਨ੍ਹਾਂ ਦੇ ਉੱਤੇ ਕੇਸ ਚੱਲਦੇ ਪਏ, ਅਜੇ ਵੀ ਬਾਹਰ ਹੈ ਕਾਨੂੰਨ ਦੀ ਗ੍ਰਿਫਤ ਚੋਂ। ਕੀ ਲੱਗਦਾ ਕਿ ਉਹਨਾਂ ਦੇ ਖਿਲਾਫ ਵੀ ਜਲਦ ਤੋਂ ਜਲਦ ਕਾਰਵਾਈ ਹੋਣੀ ਚਾਹੀਦੀ ਹੈ, ਉਹਨਾਂ ਮਾਮਲਿਆਂ ਦੇ ਵਿੱਚ ਵੀ ਸੁਣਵਾਈ ਹੋਣੀ ਚਾਹੀਦੀ ਹੈ?
ਬਿਲਕੁਲ, ਜਗਦੀਸ਼ ਟਾਈਟਲਰ ਜਿਹੜੇ ਹੈ ਉਹ ਵੀ ਇਸੇ ਤਰ੍ਹਾਂ ਹੀ ਉਹਨਾਂ ਨੂੰ ਵੀ ਸ਼ਿਕੰਜਾ ਕੱਸ ਕੇ ਇਹ ਸਜ਼ਾ ਹੋਣੀ ਚਾਹੀਦੀ ਹੈ, ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਅਗਰ ਫਾਂਸੀ ਦੀ ਸਜ਼ਾ ਨਹੀਂ ਹੈ ਤਾਂ ਉਮਰ ਕੈਦ ਤਾਂ ਜ਼ਰੂਰੀ ਹੈ ਵੀ ਤਾਂ ਕਿ ਉਹ ਜੇਲ੍ਹਾਂ ਦੇ ਵਿੱਚ ਰਹਿਣ, ਤਾਂ ਕਿ ਦੂਸਰਿਆਂ ਨੂੰ ਇਹ ਸਬਕ ਮਿਲੇ, ਜੋ ਦਰਿੰਦੇ ਸਨ ਉਹ ਉਹਨਾਂ ਨੂੰ ਸਬਕ ਮਿਲੇ। ਜਿੰਨਾ ਚਿਰ ਇਹਨਾਂ ਨੂੰ ਸਜ਼ਾ ਨਹੀਂ ਹੁੰਦੀ, ਦੂਸਰਿਆਂ ਨੂੰ ਸਬਕ ਨਹੀਂ ਮਿਲਣਾ। ਅਤੇ ਗੌਰਮੈਂਟਾਂ ਜਿਹੜੀਆਂ, ਇਹ ਗੌਰਮੈਂਟ ਵੀ ਇਹਨਾਂ ਨੂੰ ਵੀ ਚਾਹੀਦਾ ਹੈ ਕਿ ਹੁਣ ਇਹਨਾਂ ਦੀ ਮਦਦ ਕਰਨੀ ਛੱਡ ਦੇਣ। ਮੈਂ congress ਜੋ ਉਹਨਾਂ ਦੇ ਇੰਚਾਰਜ ਹੈਗੇ ਆ ਰੋ ਰਾਹੁਲ ਗਾਂਧੀ, ਇਹਨਾਂ ਦੇ ਮੂਹਰੇ ਰਿਕੁਐਸਟ ਕਰਦਾ ਵੀ ਇਹ ਹੁਣ ਇਹਨਾਂ ਦਾ ਪਿੱਛਾ ਕਰਨਾ ਛੱਡ ਦੇਣ।
ਕਿਤੇ ਇਹਨਾਂ ਦੀ ਬਦੌਲਤ ਤੁਹਾਨੂੰ ਵੀ ਅੰਦਰ ਨਾ ਜਾਣਾ ਪੈ ਜਾਏ।
ਪਰ ਤੁਸੀਂ ਗੱਲ ਰਾਹੁਲ ਗਾਂਧੀ ਹੋਰਾਂ ਦੀ ਕੀਤੀ ਆ ਔਰ ਇਹਨਾਂ ਅਸੀਂ ਨਸਲਕੁਸ਼ੀ ਦੀ ਗੱਲ ਕਰਦੇ ਆ, ਤੇ ਇਸ ਮਾਮਲੇ ਦੇ ਵਿੱਚ ਰਾਹੁਲ ਗਾਂਧੀ ਜਾਂ congress ਕਿੰਨਾ ਕੁ ਸੰਜੀਦਾ ਆ? ਕਮਲਨਾਥ ਜਿਨ੍ਹਾਂ ਦੇ ਉੱਤੇ ਵੀ ਆਰੋਪ ਲੱਗਦੇ ਨੇ ਇਹਨਾਂ ਦੰਗਿਆਂ ਦੇ ਵਿੱਚ ਸ਼ਾਮਲ ਹੋਣ ਦੇ, ਇਸ ਨਸਲਕੁਸ਼ੀ ਦੇ ਵਿੱਚ ਸ਼ਾਮਲ ਹੋਣ ਦੇ, ਉਹਨਾਂ ਨੂੰ ਤਾਂ ਮੱਧ ਪ੍ਰਦੇਸ਼ ਦਾ ਮੁੱਖ ਮੰਤਰੀ ਬਣਾ ਦਿੱਤਾ ਗਿਆ ਹੈ।
ਹਾਂਜੀ, ਰਾਹੁਲ ਗਾਂਧੀ ਦੇ ਕੇ ਉਹਦਾ ਘਰ ਦਾ ਪਰਿਵਾਰ ਦਾ ਤਾਂ ਬਹੁਤ ਵੱਡਾ ਹੱਥ ਹੈ, ਕਿਉਂਕਿ ਜਿਸ ਵੇਲੇ ਇੰਦਰਾ ਗਾਂਧੀ ਦਾ ਕਤਲ ਹੋਇਆ, ਉਸ ਕਤਲ ਦੇ ਵਿੱਚ ਉਹ ਦੋ ਸਿੱਖਾਂ ਨੂੰ, ਸਤਵੰਤ ਸਿੰਘ ਅਤੇ ਬੇਅੰਤ ਸਿੰਘ ਨੂੰ, ਇੱਕ ਨੂੰ ਤਾਂ ਉਸ ਮੌਕੇ 'ਤੇ ਸਜ਼ਾ ਹੋ ਗਿਆ, ਆਪਣੇ ਸਜ਼ਾ ਹੋ ਗਈ, ਮੌਤ ਦੇ ਘਾਟ ਉਤਾਰਤਾ ਗਿਆ, ਦੂਜਿਆਂ ਨੂੰ ਫਾਂਸੀ ਹੋ ਗਈ। ਬਹੁਤ ਇੰਨੀ ਜਲਦੀ ਕਿ ਪੁੱਛੋ ਹੀ ਨਾ, ਇੰਨਾ ਜਲਦ ਕੀਤਾ। ਅਤੇ ਰਾਜੀਵ ਗਾਂਧੀ ਜੀ ਆਏ ਆ, ਆਉਂਦੇ ਸਾਰ ਹੀ ਹਾਲੇ ਪ੍ਰਾਈਮ ਮਿਨਿਸਟਰ ਦੀ ਕੁਰਸੀ 'ਤੇ ਬੈਠੇ ਨਹੀਂ ਹੈ, ਜਹਾਜ਼ 'ਚੋਂ ਉਤਰਦੇ ਸਾਰ ਹੀ ਇਹ ਕਹਿ ਤਾ, ਬਹੁਤ ਵੱਡਾ ਇੱਕ ਦਰਖਤ ਹਿਲਦਾ, ਇਹਨਾਂ ਨੂੰ ਸਾਰਿਆਂ ਨੂੰ ਮੌਤ ਦੇ ਘਾਟ ਉਤਾਰ ਦਿਓ, ਸਿੱਖਾਂ ਨੂੰ ਮੌਤ ਦੇ ਘਾਟ ਉਤਾਰ ਦਿਓ, ਮੈਂ ਕਿਸੇ ਸਿੱਖ ਨੂੰ ਦੇਖਣਾ ਨਹੀਂ ਚਾਹੁੰਦਾ। ਉਸ ਤੋਂ ਬਾਅਦ ਇਹ ਜਿਹੜਾ ਆਪਣੇ ਨਸਲ ਕੁਸ਼ੀ ਕੀਤੀ ਗਈ ਹੈ ਵੀ ਅੱਗੇ ਦਰਖਤ ਬੋਹੜ ਦਾ ਦਰਖਤ ਇਹ ਗਿਰਦਾ ਹੈ, ਜ਼ਮੀਨ ਪੱਟ ਹੁੰਦੀ ਹੈ। ਉਹ ਜੋ ਜ਼ਮੀਨ ਪੱਟ ਹੋਈ ਹੈ, ਇਹ ਸਿਰਫ ਸਿੱਖਾਂ ਦੀ ਨਸਲ ਕੁਸ਼ੀ ਕਾ ਵਾਸਤੇ ਹੀ ਹੋਈ ਹੈ। ਜਿਸ ਵਕਤ ਰਾਸ਼ਟਰਪਿਤਾ ਸਾਡੇ ਮਹਾਤਮਾ ਗਾਂਧੀ, ਜਿਨ੍ਹਾਂ ਨੂੰ ਰਾਸ਼ਟਰਪਿਤਾ ਐਲਾਨਿਆ ਗਿਆ ਹੈ, ਉਹਨਾਂ ਦਾ ਕਤਲ ਹੁੰਦਾ ਆ, ਉਸ ਟਾਈਮ ਗੋਡਸੇ ਪਰਿਵਾਰ ਨੂੰ ਕਿਉਂ ਨਹੀਂ ਕਤਲ ਕੀਤਾ? ਉਹਨਾਂ ਦੀ ਨਸਲ ਕੁਸ਼ੀ ਕਿਉਂ ਨਹੀਂ ਕੀਤੀ? ਜਿਹੜੇ ਰਾਜੀਵ ਗਾਂਧੀ ਦਾ ਕਤਲ ਹੋਇਆ, ਪੁਰਜਾ ਪੁਰਜਾ ਕੱਟ ਮਰਿਆ, ਖਤਮ ਹੋ ਗਿਆ, ਉਹਦਾ ਕੁਛ ਲੱਭਿਆ ਵੀ ਨਹੀਂ, ਤਾਂ ਉਸ ਵਕਤ ਤਾਮਲਾਂ ਦਾ ਕਿ ਨਸਲ ਕੁਸ਼ੀ ਕਿਉਂ ਨਹੀਂ ਕੀਤੀ?
ਉਹਨਾਂ ਦੀ ਤਾਂ ਸਜ਼ਾ ਮੁਆਫੀ ਦੀ ਆਪ ਹਮਾਇਤ ਕਰ ਰਹੀ ਹੈ congress.
ਹਾਂ ਹਾਂ ਉਹਨਾਂ ਦੀ ਆਪ ਹਮਾਇਤ ਕਰ ਰਹੀ ਹੈ, ਉਹਨਾਂ ਦੀ ਤਾਂ ਆਪ ਹਮਾਇਤ ਕਰ ਰਹੀ ਹੈ। ਕਿਉਂ ਕਮਲਨਾਥ ਨੂੰ ਜਾ ਕੇ ਉਹਨਾਂ ਨੂੰ ਕੁਰਸੀਆਂ ਦੇ ਰਹੇ ਆ? ਪਹਿਲਾਂ sajjan kumar ਨੂੰ, ਟਾਈਟਲਰ ਨੂੰ, ਇਹਨਾਂ ਸਾਰਿਆਂ ਨੂੰ ਕੁਰਸੀਆਂ ਦੇ ਕੇ ਨਵਾਜਿਆ, ਹੁਣ ਕਮਲਨਾਥ ਨੂੰ ਵੀ ਕੁਰਸੀ ਦੇ ਕੇ ਨਵਾਜ ਰਹੇ ਮੁੱਖ ਮੰਤਰੀ ਦਾ। ਇਹ ਕਿੱਥੇ ਦਾ ਇਨਸਾਫ ਹੈ? ਮੈਂ ਅਜੇ ਵੀ ਇਹਨਾਂ ਨੂੰ ਕਹਿ ਰਿਹਾ, ਅਜੇ ਅਜੇ ਵੀ ਸੋਚ ਲਓ, ਸਮਝ ਲਓ, ਡੁੱਲੇ ਬੇਰਿਆਂ ਦਾ ਬੇਰਾਂ ਦਾ ਕੋਈ ਵਿਗੜਿਆ ਨਹੀਂ ਹੈ, ਇਹ ਚੁਗੇ ਜਾ ਸਕਦੇ ਆ। ਇੱਕ ਵਾਰੀ ਮਾਫੀ ਫੇਰ ਮੰਗ ਲਓ। ਜਿੰਨਾ ਚਿਰ ਤੁਸੀਂ ਮਾਫੀ ਨਹੀਂ ਮੰਗਣੀ ਜਾ ਕੇ ਅਕਾਲ ਤਖਤ 'ਤੇ, ਉਨਾ ਚਿਰ ਤੁਹਾਨੂੰ ਇਹ ਇਹ ਰਾਹਤ ਨਹੀਂ ਮਿਲਣੀ। ਇਹ ਸਿੱਖ ਕੌਮ ਬਖਸ਼ੇਗੀ ਨਹੀਂ। ਇਹ ਨਸਲ ਕੁਸ਼ੀ ਤੁਹਾਡੇ ਉੱਪਰ ਇੱਕ ਬਹੁਤ ਵੱਡਾ ਕਲੰਕ ਲੱਗ ਚੁੱਕਾ ਹੈ, ਇਸ ਕਲੰਕ ਨੂੰ ਧੋਤਾ ਨਹੀਂ ਜਾ ਸਕਦਾ।
ਅੱਛਾ ਸੰਤੋਖ ਸਿੰਘ ਜੀ, ਜੇ ਤੁਹਾਡੇ ਮਾਮਲੇ ਵੱਲ ਆਈਏ, ਹਰਦੇਵ ਸਿੰਘ ਹੋਰਾਂ ਦੇ ਕਤਲ ਦੇ ਮਾਮਲੇ ਦੇ ਵਿੱਚ ਜੇ ਆਈਏ, ਜੋ ਉਸ ਚੁਰਾਸੀ ਦੇ ਦੌਰ ਦੇ ਵਿੱਚ ਮਾਰੇ ਗਏ ਸੀਗੇ, ਜੋ ਇਸ ਤਰੀਕੇ ਦੇ ਵਹਿਸ਼ੀ ਦਾਨਵ ਉਸ ਵੇਲੇ ਦਿਵਾਲੇ ਹੋਏ ਪਏ ਸੀਗੇ ਸਿੱਖਾਂ ਦੇ, ਉਸ ਮਾਮਲੇ ਦੇ ਵਿੱਚ ਮਸਾਂ ਮਸਾਂ ਮੈਨੂੰ ਲੱਗਦਾ ਕਿ ਤੁਹਾਡੇ ਜ਼ਖਮਾਂ ਤੇ ਥੋੜ੍ਹਾ ਜਿਹਾ ਅਗੂਰ ਆਇਆ ਸੀਗਾ, ਥੋੜ੍ਹਾ ਜਿਹਾ ਸੁੱਕਣ ਲੱਗਾ ਸੀਗਾ ਜਦੋਂ ਅਦਾਲਤ ਨੇ ਇਹ ਸਜ਼ਾ ਸੁਣਾਈ ਕਿ ਭਾਈ ਇੱਕ ਨੂੰ ਫਾਂਸੀ ਹੋਏਗੀ, ਇੱਕ ਨੂੰ ਉਮਰ ਕੈਦ ਹੋਏਗੀ। ਪਰ ਹੁਣ ਉਹਨਾਂ ਵੱਲੋਂ ਵੀ ਪਟੀਸ਼ਨ ਦੁਬਾਰਾ ਪਾ ਦਿੱਤੀ ਗਈ ਤੇ ਉਹ ਮਾਮਲਾ ਦੁਬਾਰਾ ਫਿਰ ਰਿੜਕਿਆ ਜਾਣ ਲੱਗ ਪਿਆ ਹੈ। ਤੇ ਲੱਗਦਾ ਨਹੀਂ ਹੈ ਕਿ ਜਦੋਂ ਇਸ ਤਰੀਕੇ ਨਾਲ ਵਾਰ-ਵਾਰ ਪਟੀਸ਼ਨਾਂ ਪੈਂਦੀਆਂ ਨੇ, ਵਾਰ-ਵਾਰ ਫਿਰ ਉਹ ਉੱਥੇ ਹੀ ਜਾ ਕੇ ਕੇਸ ਖੜ੍ਹ ਜਾਂਦਾ ਹੈ, ਜਾਂ ਹੁਣ ਲੱਗਦਾ ਕਿ ਇੱਕ ਵਾਰ ਸਜ਼ਾ ਹੋ ਗਈ ਹੈ ਤੇ ਹੁਣ ਜਿੰਨੀਆਂ ਮਰਜ਼ੀ ਪਟੀਸ਼ਨਾਂ ਪਾ ਲੈਣ ਤੇ ਅਸੀਂ ਆਪਣਾ ਜਿਹੜਾ ਸੀਗਾ ਸੱਚ ਉਹ ਪ੍ਰਵਾਨ ਕਰਵਾ ਦਿੱਤਾ ਹੈ ਤੇ ਉਹ ਸਜ਼ਾ ਬਰਕਰਾਰ ਰਹੇਗੀ, ਪਟੀਸ਼ਨ ਭਾਵੇਂ ਇੱਕ ਦੀ ਜਗ੍ਹਾ ਪੰਜਾਹ ਪਾ ਲੈਣ?
ਇਹਦੇ ਵਿੱਚ ਮੈਂ ਇਹ ਕਹਿਣਾ ਚਾਹੂੰਗਾ, ਉਸ ਵਕਤ ਜੋ ਜੱਜ ਸਾਹਿਬ ਨੇ, ਜੋ ਅਜੇ ਪਾਂਡੇ ਸਾਹਿਬ ਸੀਗੇ, ਇੱਕ ਨੂੰ ਫਾਂਸੀ ਸਜ਼ਾ ਦਿੱਤੀ, ਇੱਕ ਨੂੰ ਉਮਰ ਕੈਦ। ਉਹ ਇੱਕ ਚਾਹੇ ਉਹਨਾਂ ਦੀ ਦਿਆਲਗਿਰੀ ਸੀਗੀ, ਚਾਹੇ ਉਹਨਾਂ ਦੀ ਮਦਦ ਸੀ, ਜਾਂ ਕਿਸ ਤਰ੍ਹਾਂ ਵੀ ਸਮਝ ਲਓ, ਉਹਨਾਂ ਨੂੰ ਇੱਕ ਰਾਹਤ ਦੇ ਗਏ ਬਈ ਇਹ ਤੁਸੀਂ ਗਾਹਾਂ ਅੱਗੇ ਪਟੀਸ਼ਨ ਪਾ ਸਕਦੇ ਹੋ। ਉਹਨਾਂ ਨੂੰ ਇਹ ਜੋ ਲਾਈਨ ਲਿਖੀ ਸੀ ਉਹ ਲਿਖਣੀ ਨਹੀਂ ਸੀ ਚਾਹੀਦੀ, ਇਹਨਾਂ ਨੂੰ ਰਾਹਤ ਨਹੀਂ ਸੀ ਦੇਣੀ ਚਾਹੀਦੀ ਅਤੇ ਸਿੱਧਾ ਹੀ ਇਹਨਾਂ ਨੂੰ ਫਾਂਸੀ ਦੀ ਸਜ਼ਾ 'ਤੇ ਲਟਕਾਉਣਾ ਚਾਹੀਦਾ ਸੀਗਾ ਅਤੇ ਜਿਹੜੀ ਉਮਰ ਕੈਦ ਵੀ ਦਿੱਤੀ ਹੈ ਉਹਨੂੰ ਉਮਰ ਕੈਦ ਵੀ ਨਹੀਂ ਦੇਣੀ ਚਾਹੀਦੀ। ਹੁਣ ਉਹੀ ਜੋ ਕੇਸ ਹੈ, ਦੁਬਾਰੇ ਪਟੀਸ਼ਨ ਪੈ ਗਈ ਹੈ, ਅਪੀਲ ਪੈ ਗਈ ਹੈ ਅਤੇ ਹੁਣ ਦੁਬਾਰੇ ਫਿਰ ਜਿੱਦਾਂ ਪਹਿਲਾਂ ਅਸੀਂ ਰਿੜਕੇ ਹਾਂ, ਗਿਆਰਾਂ ਕਮਿਸ਼ਨਾਂ ਵਿੱਚ ਰਿੜਕੇ ਹਾਂ, ਪੰਜਾਂ ਸਾਲਾਂ ਕੇਸਾਂ ਵਿੱਚ ਰਿੜਕੇ ਹਾਂ, ਹੁਣ ਚੌਂਤੀ ਸਾਲ ਲੰਘ ਗਏ ਸੀਗੇ, ਹੁਣ ਪਤਾ ਨਹੀਂ ਕਿੰਨੇ ਕੁ ਸਾਲ ਫੇਰ ਹੋਰ ਲੰਘਣਗੇ, ਇਹ ਤਾਂ ਸਮਾਂ ਦੱਸੇਗਾ ਵੀ ਕਿੰਨਾ ਕਿੰਨੇ ਸਾਲ ਹੋਰ ਲੰਘਦੇ ਆ।
ਜੀ
ਅਤੇ ਮੈਂ ਤਾਂ ਇਹ ਚਾਹੁੰਦਾ ਸੀ ਵੀ ਉਸ ਵੇਲੇ ਇਹ ਜੱਜ ਸਾਹਿਬ ਜੀ ਇੱਕ ਬਹੁਤ ਜੇ ਸੋਚ ਸਮਝ ਕੇ ਕਰਦੇ ਕੇਸ ਨੂੰ ਹੋਰ ਲੈਂਦੇ ਵੀ ਡੀਪਲੀ, ਤਾਂ ਇਹ ਇੱਥੇ ਖ ਖਤਮ ਹੋ ਸਕਦਾ ਸੀਗਾ।
ਇੱਥੇ ਖਤਮ ਹੋ ਸਕਦਾ ਸੀਗਾ। ਤੇ ਹੁਣ ਜਿਸ ਤਰੀਕੇ ਨਾਲ ਘੱਟੋ ਘੱਟ ਕਵਾਇਦ ਸ਼ੁਰੂ ਹੋਈ, ਪਹਿਲਾਂ ਤੁਹਾਡੇ ਵਾਲੇ ਮਾਮਲੇ ਦੇ ਵਿੱਚ ਸਜ਼ਾ ਹੋਈ, ਪਹਿਲਾਂ ਤਾਂ ਮੇਰੇ ਖਿਆਲ ਹੈ ਕਿ ਇਹਦੇ ਬਾਰੇ ਚਰਚਾ ਵੀ ਬਹੁਤ ਘੱਟ ਹੁੰਦੀ ਸੀਗੀ, ਕਮਿਸ਼ਨ ਬੈਠਦੇ ਸੀਗੇ, ਰਿਪੋਰਟਾਂ ਬੰਦ ਹੋ ਜਾਂਦੀਆਂ ਸੀ, ਬਹੁਤ ਸਾਰੇ ਕੇਸ ਉੱਦਾਂ ਹੀ ਬੰਦ ਕਰਕੇ ਰੱਖ ਦਿੱਤੇ ਜਾਂਦੇ ਸੀਗੇ, ਰੀਓਪਨ ਹੋਇਆ ਕੇਸ ਬਹੁਤ ਸਾਰੇ। ਹੁਣ ਇਹਨਾਂ ਰੀਓਪਨ ਹੋਏ ਕੇਸਾਂ ਦੇ ਵਿੱਚ ਜਿਹੜੀਆਂ ਉਹ ਸਜ਼ਾਵਾਂ ਮਿਲਣੀਆਂ ਵੀ ਸ਼ੁਰੂ ਹੋ ਗਈਆਂ। ਉਮੀਦ ਬੱਝਦੀ ਹੈ ਕਿ ਇੱਕ ਇੱਕ ਕਰਕੇ ਜਿਹੜਾ ਉੱਨੀ ਸੌ ਚੁਰਾਸੀ ਦਾ ਦੋਸ਼ੀ ਹੈ ਉਹਨੂੰ ਭਾਵੇਂ ਥੋੜ੍ਹੀ ਤੇ ਭਾਵੇਂ ਬਹੁਤੀ ਹੁਣ ਸਜ਼ਾ ਮਿਲਣ ਦੀ ਜਿਹੜੀ ਆ ਉਹ ਸ਼ੁਰੂਆਤ ਉਹ ਹੋ ਚੁੱਕੀ ਹੈ।
ਹਾਂਜੀ, ਇਹ ਜ਼ਰੂਰ ਹੈ, ਚਾਹੇ ਕਿਸੇ ਨੂੰ ਜ਼ਿਆਦਾ ਸਜ਼ਾ ਮਿਲੀ, ਕਿਸੇ ਨੂੰ ਥੋੜ੍ਹੀ ਮਿਲੀ, ਜੋ ਉੱਨੀ ਸੌ ਚੁਰਾਸੀ ਦੇ ਵਿੱਚ ਜਿੰਨਿਆਂ ਨੇ ਵੀ ਐਫ ਆਈ ਆਰ ਦਰਜ ਕੀਤੀਆਂ ਆ, ਲੌਜ ਕੀਤੀਆਂ ਆ, ਉਹ ਉਹਨਾਂ ਨੂੰ ਕੁਛ ਨਾ ਕੁਛ ਰਾਹਤ ਮਿਲ ਰਹੀ ਹੈ। ਹੁਣ ਅਗਾਂਹ ਆਸ ਵੀ ਵੱਧ ਚੁੱਕੀ ਹੈ। ਸਾਡੇ ਕੇਸ ਤੋਂ ਬਾਅਦ ਫਿਰ ਉਸ ਤੋਂ ਬਾਅਦ ਤਕਰੀਬਨ ਅਠਾਸੀ ਮੈਂਬਰਾਂ ਨੂੰ ਜੋ ਉਸ ਉੱਥੇ ਤਰਲੋਕਪੁਰੀ ਦੇ ਵਿੱਚ ਸੌ ਮੈਂਬ ਆਪਣੇ ਘਰ ਨੂੰ ਜਲਾ ਅੱਗ ਲਾਈ ਸੀਗੀ ਔਰ ਨੀਅਰ ਅਬਾਊਟ ਬਾਨਵੇਂ ਬੰਦਿਆਂ ਨੂੰ ਕਤਲ ਕਰ ਦਿੱਤਾ ਗਿਆ ਸੀ, ਅੱਗ ਵਿੱਚ ਸਾੜ ਦਿੱਤਾ ਗਿਆ ਸੀਗਾ ਅਤੇ ਪਚਾਨਵੇਂ ਬੰਦਿਆਂ ਨੂੰ, ਅਤੇ ਉਹਨਾਂ ਨੂੰ ਉਹਨਾਂ ਨੂੰ ਪੰਜ ਪੰਜ ਸਾਲ ਦੀ ਸਜ਼ਾ ਸੁਣਾਈ ਗਈ ਸੀਗੀ। ਸਾਡੇ ਕੇਸ ਤੋਂ ਬਾਅਦ ਦੁਬਾਰੇ ਫਿਰ ਹਾਈ ਕੋਰਟ ਨੇ ਉਹਨਾਂ ਨੂੰ ਪੰਜ ਪੰਜ ਸਾਲ ਦੀ ਜੋ ਸਜ਼ਾ ਸੀ ਉਹ ਬਰਕਰਾਰ ਰੱਖੀ ਹੈ। ਅਤੇ ਮੈਂ ਇਹ ਚਾਹੁੰ ਮੈਂ ਇਹ ਆਸ ਕਰਦਾ ਜੋ ਬਾਕੀ ਦੇ ਕੇਸ ਵੀ ਪੈਂਡਿੰਗ ਪਏ ਹੈ ਅਤੇ ਉਹਨਾਂ ਦੇ ਵਿੱਚ ਵੀ ਉਹਨਾਂ ਨੂੰ ਰਾਹਤ ਮਿਲੇਗੀ ਅਤੇ ਉਹਨਾਂ ਨੂੰ ਸਜ਼ਾਵਾਂ ਮਿਲਣਗੀਆਂ। ਇਹ ਇਹ ਕਿਸਮ ਦਾ ਬਹੁਤ ਵਧੀਆ ਆਪਣਾ ਅਸੀਂ ਆਸ਼ਾ ਰੱਖ ਕੇ ਚੱਲਦੇ ਕਦਮ ਹੈ ਇਹ ਆਪਣੇ ਜੱਜ ਸਾਹਿਬਾਨ ਅਦਾਲਤ ਦਾ ਕਾਨੂੰਨੀ, ਅਤੇ ਤਾਂ ਕਿ ਵੀ ਸਾਨੂੰ ਸਿੱਖ ਕੌਮ ਨੂੰ ਵੀ ਕੁਛ ਨਾ ਕੁਛ ਸਾਨੂੰ ਕਾਨੂੰਨ ਦੇ ਉੱਪਰ ਭਰੋਸਾ ਹੋ ਸਕੇ ਹੋਏਗਾ। ਅਸੀਂ ਹੁਣ ਭਰੋਸਾ ਕਰਦੇ ਹਾਂ ਵੀ ਜ਼ਰੂਰ ਕੋਈ ਨਾ ਕੋਈ ਰਾਹਤ ਮਿਲੇਗੀ।
ਅੱਛਾ ਸੰਤੋਖ ਸਿੰਘ ਜੀ, ਹੁਣ ਸਜ਼ਾਵਾਂ ਮਿਲ ਗਈਆਂ, ਭਾਵੇਂ ਕੇਸ ਦੁਬਾਰਾ ਫਿਰ ਉਸੇ ਲੀਹ ਤੇ ਤੁਰ ਪਿਆ ਪਟੀਸ਼ਨ ਪਾਉਣ ਤੋਂ ਬਾਅਦ, ਜਿਹੜੇ ਬਹੁਤ ਸਾਰੇ ਕੁਝ ਨੁਕਸਾਨ ਵੀ ਹੋਏ, ਤੁਹਾਡੇ ਆਰਥਿਕ ਨੁਕਸਾਨ ਵੀ ਹੋਇਆ, ਉਸ ਆਰਥਿਕ ਨੁਕਸਾਨ ਦੀ ਭਰਪਾਈ ਕਰਨ ਦੇ ਬਾਰੇ ਵੀ ਕੋਈ ਚਰਚਾ ਛਿੜੀ ਹੈ ਜਾਂ ਸਿਰਫ ਉਸ ਹਰਦੇਵ ਸਿੰਘ ਹੋਰਾਂ ਦੇ ਕਤਲ ਦੇ ਮਾਮਲੇ ਦੇ ਵਿੱਚ ਹੀ ਇਹ ਸਾਰਾ ਜਿਹੜਾ ਕੇਸ ਉਹ ਚੱਲਦਾ ਪਿਆ?
ਹਾਂਜੀ, ਇਹਦੇ ਵਿੱਚ ਜੋ ਫਿਲਹਾਲ ਤਾਂ ਜੋ ਉਹਦਾ ਕਤਲ ਦਾ ਕੇਸ ਹੈ ਹਰਦੇਵ ਸਿੰਘ ਜੀ ਦਾ, ਕਤਲ ਦੇ ਕੇਸ ਬਾਰੇ ਹੀ ਚੱਲ ਰਿਹਾ ਹੈ। ਅਤੇ ਉਹਦੇ ਬਾਅਦ ਜੋ ਸਾਡੇ ਸਟੋਰਾਂ ਨੂੰ ਅੱਗ ਲਾਈ ਗਈ ਹੈ, ਦੁਕਾਨਾਂ ਨੂੰ ਅੱਗ ਲਾਈ ਗਈ ਹੈ, ਸਾੜ ਫੂਕ ਕੀਤੀ ਹੈ, ਲੁੱਟਮਾਰ ਕੀਤੀ ਹੈ, ਉਹਦੀ ਭਰਪਾਈ ਵਾਸਤੇ ਨਾ ਤਾਂ ਪੰਜਾਬ ਗੌਰਮੈਂਟ ਨੇ, ਅਕਾਲੀ ਗੌਰਮੈਂਟ, congress ਗੌਰਮੈਂਟ, ਕਿਸੇ ਨੇ ਵੀ, ਨਾ ਸੈਂਟਰ ਗੌਰਮੈਂਟ ਨੇ, ਕਿਸੇ ਨੇ ਵੀ ਕੋਈ ਭਰਪਾਈ ਨਹੀਂ ਕੀਤੀ ਸਾਡੀ, ਆਰ ਸਾਡੀ ਕਿਸੇ ਨੇ ਵੀ ਕੋਈ ਮਦਦ ਨਹੀਂ ਕੀਤੀ। ਅਤੇ ਮੈਂ ਆਸ ਕਰਦਾ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦ ਕੋਈ ਨਾ ਕੋਈ ਇਹਦੇ ਬਾਰੇ ਵੀ ਸੋਚਣਗੇ ਅਤੇ ਮੈਨੂੰ ਉਮੀਦ ਵੈਸੇ ਘੱਟ ਹੈ।
ਜੀ, ਉਮੀਦ ਘੱਟ ਹੈ। ਸੰਤੋਖ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ। ਸੋ ਇਹ ਸਨ ਸੰਤੋਖ ਸਿੰਘ ਜੀ, ਜਿਨ੍ਹਾਂ ਦੇ ਭਰਾ ਹਰਦੇਵ ਸਿੰਘ ਉੱਨੀ ਸੌ ਚੁਰਾਸੀ ਦੀ ਭੇਂਟ ਚੜ੍ਹੇ ਸੀਗੇ। ਇਸ ਵੇਲੇ sajjan kumar ਹੋਰਾਂ ਨੂੰ ਉਮਰ ਕੈਦ ਦੀ ਸਜ਼ਾ ਜਿਵੇਂ ਸੁਣਾਈ ਗਈ, ਬਹੁਤ ਸਾਰੇ ਉਹ ਪਰਿਵਾਰ ਜਿਨ੍ਹਾਂ ਨੇ ਉੱਨੀ ਸੌ ਚੁਰਾਸੀ ਦੇ ਡੰਗ ਨੂੰ ਸਹਿ ਆਏ, ਜਿਹਦੀ ਟੀਸ ਅਜੇ ਵੀ ਰੜਕਦੀ ਪਈ ਹੈ ਇਹਨਾਂ ਪਰਿਵਾਰਾਂ ਦੇ ਦਿਲਾਂ ਦੇ ਅੰਦਰ, ਉਹ ਕੁਝ ਰਾਹਤ ਜ਼ਰੂਰ ਮਹਿਸੂਸ ਕਰ ਰਹੇ ਆ। ਇਸ ਗੱਲ ਦਾ ਭਰੋਸਾ ਉਹਨਾਂ ਨੂੰ ਹੁਣ ਥੋੜ੍ਹਾ ਥੋੜ੍ਹਾ ਹੋਣਾ ਸ਼ੁਰੂ ਜ਼ਰੂਰ ਹੋ ਗਿਆ ਕਿ ਭਵਿੱਖ ਦੇ ਵਿੱਚ ਸ਼ਾਇਦ ਇਸ ਮਾਮਲੇ ਦੇ ਦੋਸ਼ੀਆਂ ਨੂੰ ਇੱਕ ਇੱਕ ਕਰਕੇ ਥੋੜ੍ਹੀ ਬਹੁਤੀ ਜਿੰਨੀ ਵੀ ਹੋ ਸਕੇ ਸਜ਼ਾ ਜ਼ਰੂਰ ਮਿਲੇਗੀ। ਚੌਂਤੀਆਂ ਸਾਲਾਂ ਦਾ ਜਿਹੜਾ ਇੰਤਜ਼ਾਰ ਹੈ ਸ਼ਾਇਦ ਹੁਣ ਖਤਮ ਹੋਣਾ ਸ਼ੁਰੂ ਹੋ ਜਾਏਗਾ। ਪਰ ਬਹੁਤ ਸਾਰੀਆਂ ਕਾਨੂੰਨੀ ਪ੍ਰਕਿਰਿਆਵਾਂ ਹੁੰਦੀਆਂ, ਜਿਨ੍ਹਾਂ ਪ੍ਰਕਿਰਿਆਵਾਂ ਦਾ ਆਸਰਾ ਲੈ ਕੇ ਕਈ ਵਾਰੀ ਜਿਹਦੇ ਨਾਲ ਧੱਕਾ ਹੋਇਆ ਹੁੰਦਾ ਆ ਉਹਨੂੰ ਇਨਸਾਫ ਮਿਲ ਮਿਲ ਜਾਂਦਾ ਆ, ਪਰ ਇਹੀ ਕਾਨੂੰਨੀ ਦਾਅ ਪੇਚਾਂ ਦਾ ਆਸਰਾ ਲੈ ਕੇ ਅਪਰਾਧ ਕਰਨ ਵਾਲੇ ਅਪਰਾਧੀ ਸਜ਼ਾਵਾਂ ਤੋਂ ਬਚ ਵੀ ਨਿਕਲਦੇ ਆ। ਹੁਣ ਇਸ ਮਾਮਲੇ ਦੇ ਵਿੱਚ ਅੱਗੇ ਭਵਿੱਖ ਕਿਹੋ ਜਿਹਾ ਨਿਕਲ ਕੇ ਸਾਹਮਣੇ ਆਉਂਦਾ ਏ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਫਿਲਹਾਲ ਇੱਕ ਗੱਲ ਜ਼ਰੂਰ ਹੈ, sajjan kumar ਉਹਦੇ ਸਾਥੀਆਂ ਨੂੰ ਸਜ਼ਾ ਸੁਣਾਏ ਜਾਣ ਤੋਂ ਬਾਅਦ ਥੋੜ੍ਹਾ ਧੀਰਜ, ਥੋੜ੍ਹੀ ਸੰਤੁਸ਼ਟੀ ਜਿਹੜੀ ਆ ਉਹ ਜ਼ਰੂਰ ਇਹਨਾਂ ਪੀੜਤਾਂ ਦੇ ਚਿਹਰਿਆਂ ਦੇ ਉੱਤੇ, ਦਿਲਾਂ ਦੇ ਵਿੱਚ ਨਜ਼ਰ ਆ ਰਹੀ ਹੈ। ਕੈਮਰਾਮੈਨ ਬੌਬੀ ਦੇ ਨਾਲ ਜਸਵੀਰ, ਟੀਵੀ ਪੰਜਾਬ, Phagwara.